ਆਪਣੀ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰ ਰਹੇ ਕਿਸਾਨਾਂ ਨੂੰ ਹਰਿਆਣਾ ਸਰਕਾਰ ਦੇ ਵੱਲੋਂ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਉੱਤੇ ਰੋਕਿਆ ਗਿਆ ਹੈ, ਜਿੱਥੇ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਵੀ ਦਾਗੇ ਜਾ ਰਹੇ ਨੇ ਤੇ ਉੱਥੇ ਹੀ ਲਾਠੀ ਚਾਰਜ ਵੀ ਕੀਤਾ ਗਿਆ, ਜਿਸ ਦੇ ਵਿੱਚ ਕਈ ਕਿਸਾਨ ਜ਼ਖਮੀ ਹੋਏ ਨੇ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰ ਇਲਾਜ ਦੱਸੇ ਜਾ ਰਹੇ ਨੇ। ਤਾਂ ਉੱਥੇ ਹੀ ਕਿਸਾਨੀ ਅੰਦੋਲਨ ਦੀ ਪਲ ਪਲ ਦੀ ਰਿਪੋਰਟ ਹੈ ਜਿਹੜੀ ਕਿ O N B news channel ਦਿਖਾ ਰਿਹਾ ਹੈ, ਜੋ ਕਿ ਕਿਸਾਨੀ ਅੰਦੋਲਨ ਦੇ ਦੌਰਾਨ ਸ਼ੰਭੂ ਬਾਰਡਰ ਦੇ ਉੱਤੇ A N B news ਦੀ ਟੀਮ ਡਟੀ ਹੋਈ ਹੈ, ਜਿੱਥੇ ਉਹਨਾਂ ਨੇ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਦੇਖਦੇ ਹਾਂ ਵੀ ਸੇਠੀ ਦੀ ਇਹ ਖਾਸ ਰਿਪੋਰਟ।
ਕਰੀਬ ਛੇ ਦਿਨ ਦਾ ਸਮਾਂ ਹੋ ਚੁੱਕਿਆ ਹੈ ਤੇ ਕਿਸਾਨਾਂ ਵੱਲੋਂ ਲਗਾਤਾਰ ਦਿੱਲੀ ਜਾਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ। ਉੱਥੇ ਹੀ ਹਰਿਆਣਾ ਬਾਰਡਰ ਦੀ ਅਗਰ ਗੱਲ ਕੀਤੀ ਜਾਵੇ ਤੇ ਹਰਿਆਣਾ ਪੁਲਿਸ ਵੱਲੋਂ ਵੀ ਬੈਰੀਗੇਟਿੰਗ ਜਿਹੜੀ ਹੈ ਕੀਤੀ ਹੋਈ ਹੈ ਤੇ ਲਗਾਤਾਰ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ ਸਨ। ਮਗਰ ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਅੱਜ ਤੋਂ ਜਿਹੜਾ ਹੈ ਨਰਮ ਰੁਖ ਜਿਹੜਾ ਹੈ ਬਿਲਕੁਲ ਦਿਖ ਰਿਹਾ ਹੈ, ਕਿਸਾਨਾਂ ਵੱਲੋਂ ਵੀ ਨਰਮ ਰੁਖ ਜਿਹੜਾ ਹੈ ਦਿਖ ਰਿਹਾ ਹੈ ਤੇ ਉਧਰ ਅਗਰ ਗੱਲ ਕੀਤੀ ਜਾਵੇ ਹਰਿਆਣਾ ਸਰਕਾਰ ਵੱਲੋਂ ਵੀ ਨਰਮ ਰੁਖ ਦਿਖ ਰਿਹਾ। ਸਵੇਰ ਤੋਂ ਹੀ ਜਿਹੜੀ ਹੈ ਜਿਹੜੀ ਆਂਸੂ ਗੈਸ ਦੇ ਜਿਹੜੇ ਗੋਲੇ ਛੱਡੇ ਜਾ ਰਹੇ ਸੀਗੇ, ਉਹ ਜਿਹੜੀ ਬੰਬਾਰੀ ਕਹਿ ਸਕਦੇ ਹਾਂ ਅਸੀਂ, ਉਹ ਕਿਤੇ ਨਾ ਕਿਤੇ ਹੁਣ ਰੁਕੀ ਹੋਈ ਹੈ। ਕਿਸਾਨਾਂ ਵੱਲੋਂ ਇੱਕ ਰੱਸੀ ਜਿਹੜੀ ਹੈ ਲਗਾ ਦਿੱਤੀ ਗਈ ਹੈ ਤੇ ਕਿਸਾਨ ਨੇ ਜਿੰਨੇ ਵੀ ਉਹਨਾਂ ਦੇ ਕਿਸਾਨ ਵੀਰ ਹੈ ਉਹ ਰੱਸੀ ਤੋਂ ਬੈਕ ਸਾਈਡ ਤੇ ਨੇ ਤੇ ਇਹ ਪੂਰਾ ਬਾਰਡਰ ਦਾ ਏਰੀਆ ਜਿਹੜਾ ਹੈ ਖਾਲੀ ਕਰ ਦਿੱਤਾ ਹੈ। ਹਾਲਾਂਕਿ ਕੱਲ ਜਿਹੜੀ ਹੈ ਜ਼ਰੂਰ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਦੀ ਗੱਲਬਾਤ ਹੋਣੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਹਰਿਆਣਾ ਪੁਲਿਸ ਨੇ ਪੂਰੇ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ। ਹਾਲਾਂਕਿ ਦੋ ਤਿੰਨ ਦਿਨ ਪਹਿਲਾਂ ਹੀ ਜਿਹੜੇ ਫਰੰਟ ਵਾਲੀ ਜਿਹੜੀ ਲੇਅਰ ਸੀ ਜ਼ਰੂਰ ਤੋੜ ਦਿੱਤੀ ਗਈ ਸੀ, ਮਗਰ ਸਾਹਮਣੇ ਹੀ ਜਿਹੜਾ ਹੈ ਕਹਿ ਸਕਦੇ ਕਿ ਮਹਿਜ਼ ਚਾਰ ਸੌ ਮੀਟਰ ਦੀ ਦੂਰੀ ਤੇ ਹੀ ਹਰਿਆਣਾ ਪੁਲਿਸ ਦੇ ਜਿਹੜੇ ਜਵਾਨ ਹੈ ਉਹ ਮੌਜੂਦ ਨੇ। ਉਹਨਾਂ ਨੇ ਜਿਹੜਾ ਹੈ ਆਪਣੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ ਕਿ ਕਿਸਾਨ ਜਿਹੜੇ ਨੇ ਹਰਿਆਣਾ ਦੇ ਵੱਲ ਨਾ ਕੁਝ ਕਰ ਸਕਣ। ਮਗਰ ਲਗਾਤਾਰ ਜਿਸ ਤਰ੍ਹਾਂ ਕਿਸਾਨਾਂ ਦੀ ਗੱਲਬਾਤ ਜਿਹੜੀ ਹੈ ਕੇਂਦਰ ਸਰਕਾਰ ਦੇ ਨਾਲ ਚੱਲ ਰਹੀ ਹੈ ਤੇ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਰਵੀਵਾਰ ਨੂੰ ਇੱਕ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਜਿਹੜੀ ਹੈ ਕਿਸਾਨਾਂ ਦੀ ਹੋਣੀ ਹੈ ਤੇ ਹੋ ਸਕਦਾ ਹੈ ਕਿ ਕੋਈ ਰਿਜ਼ਲਟ ਜਿਹੜਾ ਹੈ ਨਿਕਲ ਆਵੇ ਤੇ ਜ਼ਰੂਰ ਜਿਹੜਾ ਇਹ ਅੰਦੋਲਨ ਹੈ ਖਤਮ ਹੋ ਸਕੇ, ਕਿਉਂਕਿ ਕਿਸਾਨਾਂ ਦਾ ਵੀ ਬਾਰ-ਬਾਰ ਇਹੀ ਕਹਿਣਾ ਲਗਾਤਾਰ ਕਿ ਦਿੱਲੀ ਜਾ ਕੇ ਜਿਹੜਾ ਹੈ ਫੈਸਲਾ ਨਹੀਂ ਹੋਣਾ, ਆਖਿਰਕਾਰ ਟੇਬਲ ਟਾਕ ਹੀ ਕਰਨੀ ਪਏਗੀ, ਟੇਬਲ ਤੇ ਬੈਠ ਕੇ ਹੀ ਜਿਹੜਾ ਹੈ ਇਸ ਚੀਜ਼ ਦਾ ਮਸਲਾ ਨਿਕਲ ਸਕਦਾ। ਕਿਸਾਨਾਂ ਦੀ ਮੰਗ ਹੈ ਕਿ ਐਮ ਐਸ ਪੀ ਜਿਹੜੀ ਹੈ ਉਹਦੀ ਰੇਟ ਜਿਹੜੀ ਹੈ, ਉਹਦੀ ਦਰਾਂ ਜਿਹੜੀਆਂ ਨੇ ਉਹ ਫਾਈਨਲ ਕੀਤੀਆਂ ਜਾਣ, ਨਾਲ ਹੀ ਜਿਹੜਾ ਕਿਸਾਨਾਂ ਤੇ ਜਿਹੜੇ ਕਰਜ਼ਾ ਹੈ, ਕਰਜ਼ਾ ਜਿਹੜਾ ਹੈ ਉਹਨੂੰ ਖਤਮ ਕੀਤਾ ਜਾਵੇ, ਜਿਹੜੇ ਮਾਮਲੇ ਦਰਜ ਹੋਏ ਸਨ ਉਹ ਖਤਮ ਕੀਤੇ ਜਾਣ। ਬਿਲਕੁਲ ਕੁਝ ਕਿਸਾਨ ਹੈ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਸਾਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਹਾਲਾਂਕਿ ਅਗਰ ਗੱਲ ਕੀਤੀ ਜਾਵੇ ਤੇ ਸਾਫ਼ ਤੌਰ ਤੇ ਕਿਸਾਨ ਇਹੀ ਕਹਿੰਦੇ ਦਿਖ ਰਹੇ ਨੇ ਕਿ ਟੇਬਲ ਟਾਕ ਤੇ ਜਿਹੜਾ ਹੈ ਹੱਲ ਨਿਕਲ ਸਕਦਾ ਹੈ। ਕੱਲ ਜ਼ਰੂਰ ਕਿਸਾਨਾਂ ਦੀ ਕੇਂਦਰ ਦੇ ਨਾਲ ਗੱਲਬਾਤ ਹੋਣੀ ਹੈ ਤੇ ਉਸ ਅਗਰ ਅੱਜ ਦੀ ਗੱਲ ਕੀਤੀ ਜਾਵੇ ਤੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਤੇ ਜਿਹੜਾ ਹੈ ਹੁਣ ਮੋਰਚਾ ਜਿਹੜਾ ਹੈ ਚਲਾਇਆ ਜਾ ਰਿਹਾ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਛੋਟੇ ਬੱਚੇ ਵੀ ਜਿਹੜੇ ਨੇ ਇੱਥੇ ਮੌਜੂਦ ਨੇ। ਕਿਸਾਨ ਤਾਂ ਜ਼ਰੂਰ ਵੱਡੀ ਮਾਤਰਾ ਦੇ ਵਿੱਚ ਹੈ, ਬੱਚੇ ਵੀ ਜ਼ਰੂਰ ਤੁਹਾਨੂੰ ਇੱਥੇ ਦਿਖਣਗੇ ਤੇ ਬੱਚੇ ਵੀ ਜਿਹੜੇ ਨੇ ਸਾਫ਼ ਤੌਰ ਤੇ ਕਹਿ ਸਕਦੇ ਹੈ ਕਿ ਕੇਂਦਰ ਸਰਕਾਰ ਨੂੰ ਇਹੀ ਅਪੀਲ ਕਰ ਰਹੇ ਕਿ ਗੱਲਬਾਤ ਜਿਹੜੀ ਹੈ ਮੰਨ ਲਿੱਤੀ ਜਾਵੇ ਤੇ ਇਸ- ਇਸ ਜਿਹੜਾ ਕਿਸਾਨੀ ਅੰਦੋਲਨ ਹੈ ਇਹਦਾ ਹੱਲ ਨਿਕਲ ਸਕੇ। ਜ਼ਰੂਰ ਗੱਲਬਾਤ ਕਰਾਂਗੇ ਕਿਸਾਨਾਂ ਨਾਲ। ਤੁਸੀਂ ਤਸਵੀਰਾਂ ਜਿਹੜੀਆਂ ਨੇ ਸ਼ੰਭੂ ਬਾਰਡਰ ਤੋਂ ਦੇਖ ਰਹੇ ਹੋ। ਸਾਡੇ ਨਾਲ ਅ, ਕਿਸਾਨ ਹੈ, ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਮੁਖਤਾਰ ਸਿੰਘ ਉਗਰੇਵਾਲ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਕੋਰ ਕਮੇਟੀ ਮੈਂਬਰ।
ਕੱਲ ਕੇਂਦਰ ਦੇ ਨਾਲ ਦੁਬਾਰਾ ਤੋਂ ਮੀਟਿੰਗ ਹੋ ਰਹੀ ਹੈ, ਕਿਆ ਲੱਗਦਾ ਹੈ ਕਿ ਕੋਈ ਰਿਜ਼ਲਟ ਨਿਕਲ ਸਕਦਾ?
ਅਸੀਂ ਅਰਦਾਸਾਂ ਵੀ ਕਰ ਰਹੇ ਹਾਂ, ਆਸ ਵੀ ਕਰ ਰਹੇ ਹਾਂ ਕਿ ਜਿਹੜੀ ਕੋਈ ਵੀ ਮਸਲਾ ਵਾ ਉਹ ਟੇਬਲ ਤੇ ਬਹਿ ਕੇ ਟੇਬਲ ਟਾਕ ਨਾਲ ਹੱਲ ਹੁੰਦੇ ਆ, ਭਾਵੇਂ ਮੁਲਕਾਂ ਦੇ ਮ- ਫੈਸਲੇ ਹੋਣ, ਭਾਵੇਂ ਅੰਦਰੂਨੀ ਲੜਾਈਆਂ ਹੋਣ, ਅੰਦਰੂਨੀ ਝਗੜੇ ਹੋਣ। ਇਹ ਜੋ ਸਾਡਾ ਹਿੰਦੁਸਤਾਨ ਦਾ ਅੰਦਰੂਨੀ ਝਗੜਾ ਵਾ, ਜਿਹੜੇ ਕਿਸਾਨ ਆ ਉਹ ਆਪਣੀਆਂ ਜਿਹੜੀਆਂ ਮੰਗਾਂ ਮੰਨੀਆਂ ਨੇ ਪਹਿਲਾਂ ਪੀਐਮ ਨੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਐਜੀਟੇਸ਼ਨ ਆ, ਬੈਠ ਕੇ ਗੱਲਬਾਤ ਹੋਈ ਆ। ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਤੇ ਮੋਦੀ ਆਪ ਮੰਨਿਆ ਵੀ ਤੁਹਾਡੀਆਂ ਸਾਰੀਆਂ ਮੰਗਾਂ ਮੰਨੀਆਂ ਗਈਆਂ, ਕਾਲੇ ਕਾਨੂੰਨ ਰੱਦ ਕਰ ਦਿੱਤੇ ਗਏ। ਔਰ ਦੋ ਸਵਾ ਦੋ ਸਾਲ ਉਡੀਕਣ ਤੋਂ ਬਾਅਦ ਕਿਸਾਨਾਂ ਨੂੰ ਜਦੋਂ ਲੱਗਿਆ ਵੀ ਇਹ ਸਾਡੀਆਂ ਮੰਗਾਂ ਮੰਨ ਕੇ ਮੁੱਕਰ ਗਏ ਆ, ਉਹੋ ਹੀ ਸਾਡੀਆਂ ਜਿਹੜੀਆਂ ਕਾਨੂੰਨ ਆ ਉਹ ਚੋਰ ਦਰਵਾਜ਼ੇ ਰਾਹੀਂ ਸਾਡੇ ਉੱਤੇ ਥੋਪ ਰਹੇ ਆ, ਫਿਰ ਕਿਸਾਨ ਆਗੂਆਂ ਨੇ ਜਨਤਾ ਨੂੰ ਜਾਗਰੂਕ ਕੀਤਾ, ਪਿੰਡ ਪਿੰਡ ਜਾ ਕੇ ਹੋਕਾ ਦਿੱਤਾ ਤੇ ਕਿਸਾਨ ਆਪਣੇ ਹੱਕ ਲੈਣ ਵਾਸਤੇ ਇੱਥੇ ਆਏ ਆ। ਸਾਨੂੰ ਲੱਗ ਰਿਹਾ ਵਾ ਲੱਗ ਰਿਹਾ ਵਾ ਕਿ ਜੇ ਸਰਕਾਰ ਨੇਕ ਦਿਲੀ ਨਾਲ ਕੰਮ ਕਰੇ, ਜੇ ਸਰਕਾਰ ਆਪਣਾ ਹੰਕਾਰ ਛੱਡ ਕੇ ਨੇਕ ਦਿਲੀ ਨਾਲ ਕੰਮ ਕਰੇ ਤੇ ਮਸਲਾ ਹੱਲ ਹੋ ਸਕਦਾ।
ਲੱਗਦਾ ਲੱਗਦਾ ਹੈ ਕਿ ਅਗਰ ਸਵੇਰ ਤੋਂ ਜਿਸ ਤਰ੍ਹਾਂ ਹੁਣ ਆਂਸੂ ਗੈਸ ਦੇ ਗੋਲੇ ਨਹੀਂ ਛੱਡੇ ਜਾ ਰਹੇ, ਲੱਗਦਾ ਹੈ ਕਿ ਇੱਕ ਜਿਹੜੀ ਸਰਕਾਰ ਹੈ ਉਹਨੇ ਵੀ ਨਰਮ ਰੁਖ ਜਿਹੜਾ ਹੈ ਅਪਣਾਇਆ?
ਨਹੀਂ, ਉਹ ਨ- ਨਰਮ ਰੁਖ ਦਾ ਮਤਲਬ ਪਤਾ ਕੀ ਆ? ਨਰਮ ਰੁਖ ਦਾ ਮਤਲਬ ਇਹ ਆ ਹੱਲ ਕਰਨਾ, ਹੱਲ ਕਰਨਾ, ਗੱਲਬਾਤ ਨੂੰ ਅੱਗੇ ਵਧਾਉਣਾ। ਗੱਲਬਾਤ ਨੂੰ ਟਾਲ ਮਟੋਲ ਕਰਨਾ ਜਿਹੜਾ ਵਾ ਉਹ ਮਸਲੇ ਦਾ ਹੱਲ ਨਹੀਂ ਹੁੰਦਾ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਇਹ ਰਾਜਨੀਤੀ ਵਰਤ ਰਹੀਆਂ ਨੇ। ਜਿਹੜੇ ਗੋਲੇ ਚੱਲ ਰਹੇ ਸੀ ਉਹ ਕਿਸਾਨਾਂ ਕਰਕੇ ਨਹੀਂ ਚੱਲ ਰਹੇ ਸੀ, ਉਹ ਇਹਨਾਂ ਦੇ ਗੜਬੜ ਕਰਾਉਣ ਵਾਲੀ ਜਿਹੜੀ ਇਹਨਾਂ ਦੀ ਸੈਨਾ ਸੀ ਉਹ ਕਿਸਾਨਾਂ ਵਿੱਚ ਘੁਸਪੈਠ ਕਰਕੇ ਗੜਬੜ ਕਰਦੀ ਸੀ। ਉਹਦੇ ਨਾਲ ਉਹਨਾਂ ਬੰਦਿਆਂ ਦੀ ਉਹਨਾਂ ਨੂੰ ਪਛਾਣ ਸੀ ਵੀ ਸਾਡੇ ਬੰਦੇ ਕਿਹੜੇ ਆ। ਸ- ਮੈਂ ਮੈਂ- ਮੇਰੀ ਵੀ ਇੱਥੇ ਡਿਊਟੀ, ਮੈਂ ਸੱਤ ਘੰਟੇ ਪਰਸੋਂ ਡਿਊਟੀ ਕਰਕੇ ਗਿਆ। ਜਦੋਂ ਸਾਡੇ ਬੰਦੇ ਜਾਂਦੇ ਆ ਗੋਲੇ ਚੱਲਦੇ ਆ, ਜਦੋਂ ਇਹਨਾਂ ਦੇ ਬੰਦੇ ਇਹਨਾਂ ਵੱਲ ਨੂੰ ਜਾ ਕੇ ਰੌਲਾ ਪਾਉਂਦੇ ਆ, ਡਾਂਗਾ ਸੋਟੇ ਮਾਰਦੇ ਆ, ਕੋਈ ਰੌਲਾ ਨਹੀਂ ਪੈਂਦਾ, ਸਪੀਕਰ 'ਤੇ ਬੋਲਿਆ ਜਾਂਦਾ ਆਪ ਕਿਸਾਨ ਨਹੀਂ ਹੈ, ਆਪ ਵਾਪਸ ਮੁੜ ਜਾਏ। ਠੀਕ ਆ ਜੀ। ਬਾਕੀ ਜੋ ਜੋ ਗੋਲੇ ਸਾਡੇ ਉੱਪਰ ਸੁੱਟੇ ਗਏ ਆ ਉਹ ਵੀ ਓਵਰ ਡੇਟ ਆ, ਐਕਸਪਾਇਰ ਹੋਏ ਆ। ਚਲਾਕ ਸਰਕਾਰ ਜੇ ਮਸਲਾ ਹੱਲ ਕਰਨਾ ਚਾਹਵੇ, ਐਕਸਪਾਇਰ ਗੋਲੇ ਸਾਡੇ ਉੱਤੇ ਸੁੱਟ ਕੇ ਇਹ ਸਾਬਤ ਕਰਨਾ ਚਾਹੁੰਦੀ ਆ ਵੀ ਅਸੀਂ ਕੋਈ ਗੋਲਾ ਨਹੀਂ ਚਲਾਇਆ। ਮੈਂ ਗੋ- ਛੱਡ ਆਇਆ ਵਾਂ, ਮੇਰੇ ਕੋਲ ਮੇਰੇ ਕੋਲ ਗੋਲਾ ਪਿਆ ਉਹ ਜਿਹੜਾ ਬਾਈ ਚ ਐਕਸਪਾਇਰ ਹੋ ਗਿਆ। ਔਰ ਮੈਂ ਅੱਗੇ ਮੀਡੀਆ ਰਾਹੀਂ ਮੀਡੀਆ ਵਾਲਿਆਂ ਨੂੰ ਬੇਨਤੀ ਕਰਕੇ ਇਹ ਗੱਲ ਬਹੁਤ ਲੰਮੀ ਚੌੜੀ ਫੈਲਾਈ ਆ ਵੀ ਆਹ ਜਿਹੜਾ ਗੋਲਾ ਵੇਖੋ ਬਾਈ ਚ ਐਕਸਪਾਇਰ ਹੋ ਗਿਆ, ਇਹ ਸਰਕਾਰ ਦੇ ਖਾਤੇ ਚੋਂ ਕੰਡਮ ਹੋ ਗਿਆ, ਪਰ ਉਹ ਸਾਡੇ ਉੱਤੇ ਸੁੱਟਿਆ ਜਾ ਰਿਹਾ।
ਇਸ ਕਰਕੇ ਤੁਹਾਡਾ ਵੀ ਧੰਨਵਾਦ, ਤੁਸੀਂ ਸਾਡੀ ਗੱਲ ਜਿਹੜੀ ਆ ਸਾਰੇ ਹਿੰਦੁਸਤਾਨ ਦੇ ਵਰਲਡ ਦੇ ਵਿੱਚ ਕੋਨੇ-ਕੋਨੇ 'ਚ ਪਹੁੰਚਾ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਅਸੀਂ ਐਜੀਟੇਸ਼ਨ ਜਾਰੀ ਰੱਖਾਂਗੇ। ਐਜੀਟੇਸ਼ਨ ਦਾ ਰੁਖ ਜਿਹੜਾ ਵਾ ਉਹ ਸਾਡੇ ਆਗੂ ਤੈਅ ਕਰ ਰਹੇ ਆ। ਅਸੀਂ ਸਵੇਰੇ ਵੀ ਮੀਟਿੰਗ ਅਟੈਂਡ ਕਰਕੇ ਆਏ ਆ। ਉਹ ਜਿਹੜੀ ਮੀਟਿੰਗ ਆ, ਉਹ ਜਿੰਨਾ ਚਿਰ ਕੱਲ੍ਹ ਦੀ ਸਾਡੀ ਮੀਟਿੰਗ ਨਾ ਹੋਏਗੀ, ਉਹਦੇ 'ਚ ਕੀ ਹੋਇਆ ਵਾ ਉਹ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਸਾਡੀ ਮਜਬੂਰੀ ਆ, ਕਿਉਂਕਿ ਸਾਡੇ ਲੀਡਰ ਦੱਸਣਗੇ ਅੱਗੇ ਜੋ।
ਸ਼ਾਂਤੀਪੂਰਵਕ ਤਰੀਕੇ ਨਾਲ ਚੱਲ ਰਿਹਾ ਹੈ, ਮਗਰ ਇੱਕ ਚੀਜ਼ ਹੋਰ ਦੇਖਣ ਨੂੰ ਮਿਲ ਰਹੀ ਹੈ ਕਿ ਰੱਸੀ ਜਿਹੜੀ ਹੈ ਲਗਾ ਦਿੱਤੀ ਗਈ ਹੈ। ਇਹ ਇਸ ਕਿਸ ਕਰਕੇ ਲਗਾਈ ਹੈ?
ਇਹ ਰੱਸੀ ਇਸ ਕਰਕੇ ਲਗਾਈ ਆ ਵੀ ਕੋਈ ਵੀ ਸਾਡਾ ਕਿਸਾਨ, ਕਿਉਂਕਿ ਕਿਸਾਨ ਜਿਹੜੇ ਸਾਰੇ ਜਾਬਤੇ 'ਚ ਆ ਔਰ ਅਸੀਂ ਵੀ ਕਿਸਾਨ ਆ, ਅਸੀਂ ਇਹਨਾਂ ਨੂੰ ਰੋਕਣ ਵਾਲੇ ਆ ਕਿ ਸਾਡੇ ਗੱਲਬਾਤ ਦੇ ਵਿੱਚ ਕੋਈ ਅੜਿੱਕਾ ਨਾ ਬਣੇ, ਕੋਈ ਸ਼ਰਾਰਤੀ ਅਨਸਰ ਆਣ ਕੇ ਕੋਈ ਵਾਧਾ ਨਾ ਕਰੇ ਜਿਹਦੇ ਨਾਲ ਉਹਨਾਂ ਨੂੰ ਮਜਬੂਰ ਹੋ ਕੇ ਗੋਲੇ ਚਲਾਉਣੇ ਪੈਣ ਤੇ ਨਾ ਕਿਸਾਨਾਂ ਦਾ ਲੱਗੇ। ਇਸ ਕਰਕੇ ਰੱਸੀ ਲਾ ਕੇ ਕਿਸਾਨਾਂ ਨੇ ਵਲੰਟੀਅਰ ਹੋ ਕੇ ਇਹ ਜਿਹੜੀ ਆ ਰੋਕਾ ਰੋਕ ਰੋਕ ਜਿਹੜੀ ਆ ਉਹ ਲਾਈ ਆ। ਹਾਂਜੀ।
ਬਿਲਕੁਲ, ਹੋਰ ਵੀ ਕਿਸਾਨ ਸਾਡੇ ਨਾਲ ਮੌਜੂਦ ਹੈ, ਬਾਬਾ ਜੀ ਹੈ ਇੱਕ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਅਗਰ ਗੱਲ ਕੀਤੀ ਜਾਵੇ ਕਿ ਜਿਹੜੇ ਜਿਸ ਤਰ੍ਹਾਂ ਕੱਲ੍ਹ ਜਿਹੜਾ ਹੈ ਲੱਗਦਾ ਹੈ ਕਿ ਕੋਈ ਰਿਜ਼ਲਟ ਜਿਹੜਾ ਹੈ ਕੋਈ ਨਿਕਲ ਸਕਦਾ ਹੈ ਕੇਂਦਰ ਦੇ ਨਾਲ ਜਿਹੜੀ ਗੱਲ ਹੋਣੀ ਹੈ?
ਬਿਲਕੁਲ ਜੀ, ਰਿਜ਼ਲਟ ਤੇ ਨਿਕਲਣਾ ਹੀ ਆ, ਆਖਰ ਰਿਜ਼ਲਟ ਤੇ ਨਿਕਲਦਾ ਹੀ ਆਇਆ ਵਾ। ਸੱਚ ਦਾ ਰਿਜ਼ਲਟ ਜਿਹੜਾ ਸੱਚ ਹੁੰਦਾ ਵਾ, ਜੋ ਇਹ ਕਿਸਾਨ ਆ, ਸੱਚਾ ਸੁੱਚਾ ਇਨਸਾਨ ਆ, ਇਹ ਸੱਚ ਦੀ ਇਹ ਮੰਗ ਮੰਗਦਾ ਵਾ ਤੇ ਉਹ ਇਹ ਸਰਕਾਰ ਦੇ ਨਹੀਂ ਰਹੀ, ਆਪ ਹੀ ਮੰਨੀ ਆ ਵੀ ਅਸੀਂ ਦਾਂਗੇ, ਉਹ ਦੇ ਕੇ ਮੁੱਕਰ ਗਏ ਨੇ, ਉਹ ਅਸੀਂ ਲੈ ਕੇ ਜਾਵਾਂਗੇ। ਸਾਨੂੰ ਹੁਣ ਪਤਾ ਲੱਗ ਗਿਆ, ਜਦੋਂ ਨਹੀਂ ਪਤਾ ਉਦੋਂ ਨਹੀਂ ਪਤਾ, ਹੁਣ ਪਤਾ ਲੱਗ ਗਿਆ, ਹੁਣ ਅਸੀਂ ਇਹਨਾਂ ਦੇ ਨਾਲ ਆ ਕਿਸਾਨਾਂ ਦੇ।
ਬਿਲਕੁਲ, ਕਿਸਾਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਹੈ ਕਿ ਮੰਗ ਜਿਹੜੀ ਹੈ ਬਿਲਕੁਲ ਕੇਂਦਰ ਨੂੰ ਮੰਗਣੀ ਪਏਗੀ। ਉੱਥੇ ਨਿਹੰਗ ਜਥੇਬੰਦੀਆਂ ਵੀ ਜਿਹੜੀਆਂ ਨੇ ਨਾਲ ਆ ਚੁੱਕੀਆਂ। ਇੱਕ ਬੱਚਾ ਵੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਚਿਤ ਸਿੰਘ ਹੈ। ਮੈਂ ਵੀ ਇੱਥੇ ਕਿਸਾਨਾਂ ਦੀ ਮਦਦ ਕਰਨ ਆਇਆ ਹਾਂ।
ਤੇ ਲੱਗਦਾ ਕਿ आपको लगता है कि कल जो है किसान बात जो है अपना किसानों की और जो केंद्र की जो कल मुलाकात होनी है, बात जो है सरकार मान लेगी आपकी?
मुझे लगता तो है, पर माँ पर पता नहीं।
तो दिल्ली जाओगे?
नहीं, मैं नहीं जाऊंगा, मेरे पापा।
ਤੇ ਠੀਕ ਹੈ ਜੀ, ਬੱਚਾ ਹੈ, ਬੱਚਿਆਂ ਦੇ ਜਿਹੜੇ ਨੇ ਆਪਣੇ ਰੰਗ ਹੁੰਦੇ ਨੇ ਤੇ ਉਹਨੂੰ ਨਹੀਂ ਪਤਾ ਕਿ ਪੂਰੀ ਮਸਲਾ ਕੀ ਹੈ, ਮਗਰ ਉਸ 'ਚ ਜੋਸ਼ ਜਿਹੜਾ ਹੈ ਦੇਖਣ ਵਾਲਾ ਹੈ ਕਿ ਇੱਕ ਛੋਟਾ ਉਮਰ ਹੈ, ਮੈਨੂੰ ਲੱਗਦਾ ਕਿ ਬਾਰਾਂ ਤੋਂ ਪੰਦਰਾਂ ਸਾਲ ਦੇ ਵਿੱਚ ਦਾ ਬੱਚਾ ਜਿਹੜੀ ਹੋਊਗੀ, ਛੋਟੀ ਉਮਰ ਦਾ ਬੱਚਾ ਹੈ। ਤੇ ਬਿਲਕੁਲ ਇਸ ਸਮੇਂ ਜਿਹੜਾ ਹੈ ਜ਼ਰੂਰ ਕਿਸਾਨਾਂ ਦੇ ਨਾਲ ਜਿਹੜਾ ਇੱਥੇ ਮੌਜੂਦ ਹੈ, ਕਿਸਾਨੀ ਅੰਦੋਲਨ ਦਾ ਹਿੱਸਾ ਬਣਿਆ ਹੈ ਬੱਚਾ। ਮਗਰ ਕਹਿ ਸਕਦੇ ਹਾਂ ਕਿ ਬੱਚੇ ਮਨ ਦੇ ਸੱਚੇ, ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਜੋ ਉਹਦੇ ਮਨ 'ਚ ਆਇਆ ਉਹਨੇ ਜ਼ਰੂਰ ਕਿਹਾ, ਮਗਰ ਕੇਂਦਰ ਨੂੰ ਅਪੀਲ ਕੀਤੀ ਕਿ ਜ਼ਰੂਰ ਕੋਈ ਨਾ ਕੋਈ ਹੱਲ ਜਿਹੜਾ ਹੈ ਜ਼ਰੂਰ ਨਿਕਲੇਗਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸ਼ੰਭੂ ਬਾਰਡਰ ਤੇ ਭਾਰੀ ਮਾਤਰਾ ਦੇ ਵਿੱਚ ਕਿਸਾਨ ਜਿਹੜੇ ਨੇ ਇੱਥੇ ਮੌਜੂਦ ਨੇ ਤੇ ਉਹਨਾਂ ਦੀ ਮੰਗ ਇਹੀ ਹੈ ਕਿ ਜਿਹੜੇ ਉਹਨਾਂ ਦੇ ਆਪਣਾ ਐਮਐਸਪੀ ਨੂੰ ਲੈ ਕੇ ਜਿਹੜੀ ਉਹਨਾਂ ਦੀ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਜਿਹੜੀ ਕਰਜ਼ਾ ਮੁਕਤੀ ਦੀ ਗੱਲ ਸੀਗੀ ਉਹ ਜਿਹੜੀ ਹੈ ਹੋਵੇ। ਤੇ ਲਗਾਤਾਰ ਅਗਰ ਗੱਲ ਕੀਤੀ ਜਾਵੇ ਤੇ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਕਿਸਾਨ ਜਿਹੜੇ ਨੇ ਲਗਾਤਾਰ ਪਹੁੰਚ ਵੀ ਰਹੇ ਨੇ ਤੇ ਦੇਖਣਾ ਹੋਵੇਗਾ ਕਿ ਕੱਲ ਜਿਹੜਾ ਹੈ ਕਿਸਾਨਾਂ ਦੀ ਜਿਹੜੀ ਕੇਂਦਰ ਦੇ ਨਾਲ ਮੀਟਿੰਗ ਹੈ, ਉਹਦੇ ਵਿੱਚ ਕੀ ਰਿਜ਼ਲਟ ਜਿਹੜਾ ਹੈ ਨਿਕਲ ਕੇ ਸਾਹਮਣੇ ਆਉਂਦਾ ਹੈ। ਸ਼ੰਭੂ ਬਾਰਡਰ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ।